ਪਹਿਲੇ ਹਾਈ ਦੇ ਵਿੱਚ ਆਲੂ ਵਾਲੀ ਮੱਕੀ ਆ ਬਾਬੇ ਵਾਲਾ। ਇੱਧਰ ਨਾ ਰੂੜੀ ਦੀ ਰੇਹ ਪਾਈ ਆ ਤਾਂ ਟਰੈਕਟਰ ਦੋ ਸੌ ਆਰਪੀਐਮ ਤੋੜ ਗਿਆ ਉਦੋਂ ਹੀ, ਇੰਨਾ ਫਰਕ ਆ। ਲੈ ਜਮਾਂ ਹੀ ਸੁੱਤਾ ਤੁਰਿਆ ਫਿਰਦਾ। ਲੈ ਵੀ ਵੀਰੋ ਆ ਗਏ ਜੀ ਮਰਾੜ ਸਾਹਿਬ। ਕੱਲ ਇਹ ਲਿਆਂਦਾ ਝੋਟਾ, ਰਾਤ ਧੋ ਧਾ ਕੇ ਰਾਤੇ ਰਾਤ ਛਤਰੀ ਛਤਰੀ ਲਾ ਤੀ, ਓਕੇ ਕਰਤਾ ਕੰਮ ਇਹਦਾ। ਹੁਣ ਪਾਉਣ ਲੱਗੇ ਆ ਟਰਾਲੇ ਟਰਾਲੀਆਂ, ਵਾਧੂ ਜਗ੍ਹਾ। ਐਡਾ ਆਰ ਕਰਨਾ ਪੈਂਦਾ ਨਾ, ਦੋਵਾਂ ਮਾਰਿਆਂ ਨੂੰ ਵੀ ਓਡਾ ਆਰ ਤੇ ਤਿੰਨਾਂ ਮਾਰਿਆਂ ਨੂੰ ਵੀ। ਹੁਣ ਦੋ ਕਿੱਲਿਆਂ ਮਾਰਿਆਂ ਨੂੰ ਵੀ ਕਿੱਡਾ ਤੰਗ ਬੜਾ ਕਰਨਾ ਪਿਆ। ਆ ਜਾ ਦੂਜਾ
ਆਹ ਖੜਾ
ਹਾਂ ਟਰਾਲਾ ਪਾ ਜੀ ਮਗਰ ਵਿਆਹ ਹੀ ਛੱਡ ਜਾਂਦਾ ਵਿਆਹ ਹਨਾ।
ਹਾਂ।
ਟਰਾਲਾ ਵੀ ਹਿਸਾਬ ਦਾ ਹੀ ਆ, ਠੂਲੇ ਜੇ ਬੰਨ ਗਏ ਥੋੜੇ ਜਿਹੇ ਮੈਨੂੰ ਲੱਗਦਾ ਯਾਰ। ਇੱਕ ਹੀ ਬਣਿਆ ਹਜੇ ਉਦੋਂ ਦਾ ਇਹ।
ਉਹ ਤਾਂ ਐ ਤਾਂ ਐ ਤਾਂ ਗਏ ਆ।
ਚੱਲ ਕੁਛ ਨੀ ਹੁੰਦਾ ਐ ਜਿਹੜਾ ਕੁਛ ਆ ਕਿਹੜਾ ਉਹ ਪਾਣੀ ਛੱਡੀ ਜਾਂਦੇ ਆ।
ਉਹ ਆਉਂਦਾ ਨੀ ਆਪਣਾ ਬੰਦਾ ਉਹ ਜਿਹੜਾ ਅੱਜ ਆਇਆ ਆਪਣਾ।
ਹੁਣ ਬਾਰਾਂ ਵਜੇ ਛੱਡਣਾ ਹੀ, ਹੁਣ ਮੈਂ ਕਿਹਾ ਆਉਂਦਾ।
ਉਹ ਸਹੀ ਜਮਾ ਇਹਨਾਂ ਦਾ ਨਾ।
ਇਹਨਾਂ ਦਾ ਕੁਤਰਾ ਇੱਕ ਨੰਬਰ ਆ, ਪਰ ਵਾਲੇ ਨਾਲ ਤਾਂ ਵੇਖ ਲਾ ਤੂੰ।
ਉਹ ਤਾਂ ਕੂੜਾ ਹੀ ਸੀ।
ਟਰਾਲੀ ਵੀ ਭਰਤੀ।
ਜਾ ਹਾਂ ਇਹ
ਵਾਕਈ ਸਹੀ ਗੱਲ ਆ, ਤਿੰਨ ਹੀ ਪਾਉਣੀਆਂ ਸਹੀ ਆ।
ਇਹ ਤਾਂ ਟਰਾਲੀ ਦੂਰ ਤੇ ਚਾਹੀਦੀ ਹੈ।
ਇਹਦਾ ਬੰਦੇ ਦੋ ਚਾਹੀਦੇ ਲਤੜਨ ਵਾਲੇ ਹੁਣ।
ਅੱਛਾ ਲਤੜ ਦਾ ਆਉਂਦਾ ਲੱਭੀ ਇਹਨੂੰ ਵੀ ਚੜਾਉਣੇ ਚੋਬਰ ਨੂੰ ਵਿੱਚ।
ਕੌਣ ਆਉਂਦਾ?
ਉਹ ਟਰਾਲਾ ਵੀ ਹਿਸਾਬ ਦਾ ਹੀ ਆ ਯਾਰ, ਰੈੱਡ ਛੋਟਾ ਨੀਟਾਂ ਦਾ ਯਾਰ, ਉਹੀ ਉੱਥੇ ਵੇਚਦੇ ਹੁੰਦੇ ਆ, ਬਰਗਾੜੀ ਵੇਚਣੀ ਆ ਕਹਿੰਦਾ।
ਨੀਟ ਕਰੀਟ ਉਹਨੇ ਪੁੱਛਿਆ
ਇਹਦਾ ਯਾਰ ਊਂ ਤਾਂ ਨਿਆਰਾ ਹੀ ਆ ਨਾ ਇਹਦੇ ਬਈ ਤੋਰੇ ਤਾਰੇ ਮੈਚ ਸਹੀ ਹੁੰਦੇ ਆ। ਜੌਂਡੀਅਰ ਦਾ ਤਾਂ ਪਰ ਬੇਕਾਰ ਕਹਿਣਾ, ਉਹਦਾ ਰੋਣਾ ਸੀ, ਇਹਦਾ ਬਹੁਤ ਸੋਹਣਾ ਚੱਲਦਾ ਨਾ।
ਉਹਦਾ ਰੋਣਾ ਹੀ ਆ। ਇਹ ਟਰੈਕਟਰ ਤਕੜੇ ਆ ਬਹੁਤ।
ਉਹ ਗੰਨ ਨੂੰ ਕੀ ਅੱਠ ਸੱਠ ਹੀ ਲਾ ਦੇ,
ਇੱਕ ਵਾਲੀ ਨਾਲ ਕੀ ਮਿਲ ਜਾਣਾ।
ਉਹ ਫਿਰ ਇੱਕ ਅੱਧੇ ਪਾਸੇ ਐ ਲਿਜਾਣਾ ਪਊ ਨਾ
ਉਹ ਮੱਥੇ ਕੱਢਣੇ ਹੀ ਪਰਲੇ ਪਹਿਲਾਂ ਉਹਨਾਂ ਨੇ।
ਚੱਲਣ।
ਬਾਅਦ ਚ ਪਕੌੜੇ ਜਿਹੇ ਬਣੇ ਪਏ ਹੁਣ।
ਇਧਰੋਂ ਪਹਿਲਾਂ ਪਹਿਲਾਂ ਦੂਜੇ ਨੂੰ ਕਰਿਆ ਹੋਊਗਾ ਯਾਰ, ਮੈਂ ਗੇਅਰ ਸਪੀਡਾਂ ਹੀ ਬਹੁਤ ਵਧੀਆ ਯਾਰ। ਯਾਰ ਆਸਾਨ ਨਹੀਂ ਹੋਣ ਦੇਣਾ ਜਮਾ, ਠੀਕ ਹੈ। ਬਾਕੀ ਸੱਤ ਨਹੀਂ ਸਾਲੀ ਯਾਰ।
ਮਾੜਾ ਬੰਦਾ ਵੀ ਨਹੀਂ ਰੱਖਣਾ ਨਾਲ।
ਠੀਕ ਹੈ ਯਾਰ, ਬੰਦੇ ਦੋ ਚਾਹੀਦੀਆਂ ਵਾ।
ਇਹਦਾ ਹਲਾਉਂਦਾ ਨਹੀਂ ਟੱਕਰ ਚੁੱਕਰ ਦਾ ਨਾ, ਐਵੇਂ ਹੀ ਜਾਂਦਾ ਪੈਰ। ਆਹ ਕੁਦਰਾ ਕਰਦੀ ਆ ਇੱਕ ਨੰਬਰ ਬਾਈ। ਤੋਰਾ ਵੇਖੋ ਵਧੀਆ ਲਈ ਜਾਂਦਾ ਟਰੈਕਟਰ,
ਮੱਕੀ ਥੋੜੀ ਆ ਯਾਰ।
ਥੋੜਾ ਹੀ ਘੱਟ ਹੋ ਜਾਣਾ, ਚਲੋ ਕੋਈ ਨਹੀਂ। ਇੱਧਰ ਨਾ ਰੂੜੀ ਦੀ ਰੇਹ ਪਾਈ ਆ ਤਾਂ ਟਰੈਕਟਰ ਦੋ ਸੌ ਆਰਪੀਐਮ ਤੋੜ ਗਿਆ ਉਦੋਂ ਹੀ, ਇੰਨਾ ਫਰਕ ਆ। ਲੈ ਵਾਕਈ ਆ ਰੂੜੀ ਰੂੜੀ ਆ। ਆ ਦੇਖ ਲੈ, ਹੁਣ ਲੱਗਣ ਲੱਗ ਗਿਆ ਨਾ ਜ਼ੋਰ,
ਆ ਜਾ
ਆ ਗਿਆ ਪਹਿਲੇ ਜਾ।
ਆਏ ਤਾਂ ਇਹ ਕਰ ਲਿਆ ਥੋੜਾ ਜਿਹਾ ਸੀ।
ਸਹੀ ਆ, ਪਹਿਲੇ ਨੂੰ ਜਮੇ ਨਹੀਂ ਤੋੜਦੇ। ਪ੍ਰੀਤ ਆਹੀ ਲਿਆ ਯਾਰ, ਤੂੰ ਵੀ ਇਕੱਠੇ ਹੀ ਜਾ ਵੜੇ ਤੁਸੀਂ ਹਨਾ, ਇਕੱਠੇ ਹੀ ਜਾ ਵੜਿਆ ਕਰੋ, ਠੇਕਾ ਮਾਰ ਲਿਓ। ਆਹ ਨਿਆਰਾ ਯਾਰ, ਮੱਕੀ ਨਰਮ ਰਹਿ ਗਈ ਮਿੱਤਰੋ। ਤੁਸੀਂ ਕਹਿਣਾ ਰੋਂਦਾ ਹੀ ਰਹਿੰਦਾ, ਵਾਕਈ ਰੋਂਦੇ ਰਹਿੰਦੇ ਆ ਯਾਰ, ਕੋਈ ਸ਼ੱਕ ਨਹੀਂ। ਉਹ ਕੰਜਰਾ ਆ ਉਹਨਾਂ ਦਾ ਤਿਆਰ ਕਰਿਆ ਪਿਆ ਹੀ, ਚੱਲ ਕੋਈ ਨਹੀਂ, ਬੰਦੇ ਆਪਣੇ ਹੀ ਆਏ ਵਾ। ਸਭ ਤੋਂ ਵੱਧ ਕਾਮਯਾਬ ਟਰੈਕਟਰ ਆ ਮੈਨੂੰ ਲੱਗਦਾ, ਇੱਕ ਨੌ ਸੌ ਉਣਹੱਤਰ ਕਹਿੰਦੇ ਹੁੰਦੇ ਆ। ਦੋਵੇਂ ਹੀ ਮਹਿੰਦਰੇ ਦੇ ਹੋ ਗਏ, ਪਰ ਇਹ ਵੀ ਮਹਿੰਦਰਾ ਤੇ ਉਹ ਵੀ ਮਹਿੰਦਰਾ ਹੀ ਆ। ਉਹ ਗਾਂਹ ਤੁਰ ਰਿਹਾ, ਦੋ ਦੋ ਗਾਂਹ ਤੁਰ ਗਾਂਹ। ਉਹ ਬਾਬੇ ਖੜ ਜਾ, ਇਹਨੂੰ ਸੈੱਟ ਸੁੱਟ ਕਰ ਲੈ ਭਰਾ ਬਣਿਆ। ਕੰਗਾ ਨਹੀਂ ਰੱਖਿਆ ਉੱਤੇ, ਉਧਰ ਰਹਿ ਗਿਆ। ਮਾੜਾ ਮੋੜ ਪੈਰ ਪੂਰ ਮਾਰ ਲਾ, ਬਾਲਾ ਵਾਟ ਬਹੁਤ ਜਾਣਾ। ਪਤਾ ਪਤਾ ਨਾ ਕਿੱਥੇ ਜਾਣਾ?
ਓਏ ਫਾਰਮੇ ਜੀ ਆ।
ਹਾਂ ਡੇਅਰੀ ਫਾਰਮ 'ਚ ਜਾਣਾ। ਇੱਥੋਂ ਪਹਿਲਾਂ ਆਪਣੇ ਸ਼ੈਲਰ ਕੋਲੋਂ ਕੰਡਾ ਕਰਾ ਜੀ।
ਕੰਡਾ ਕਰਾ।
ਹਾਂ ਉਹਨੂੰ ਕਹਿ ਬਈ ਵੇਟ ਲਿਖੀਆਂ ਖੱਟੀਆਂ ਛੱਲੀਆਂ ਯਾਰ, ਸਾਥੋਂ ਤਾਂ ਇਹ ਨਹੀਂ ਖਾਧੀਆਂ ਗਈਆਂ। ਵੇਖ ਲਓ ਯਾਰ, ਲੋਕ ਬਹੁਤ ਲੈ ਕੇ ਤੋੜ ਤੋੜ। ਇੱਕ ਦਿਨ ਘਰੇ ਲਗਾਏ ਆ ਬਸ, ਵਿਰਲੀ ਹੋ ਗਈ ਮੱਕੀ ਦੀ। ਇੱਧਰ ਆਲਣ ਵਾਲੀ ਦਾ ਫਰਕ ਆ, ਆਹ ਰੂੜੀ ਵਾਲੀ ਦਾ।
ਲੈ ਮਿੱਤਰੋ, ਪਹਿਲਾ ਉਰਾ ਐ ਨੂੰ ਆਇਆ, ਉਦੋਂ ਤਾਂ ਹੀ ਸੈਟਿੰਗਾਂ ਕਰਦੇ ਸੀ। ਉਹ ਤੋਰਾ ਤਾਵਰਾ ਜਿਹੜਾ ਇਹਦਾ ਹੁੰਦਾ ਉਗਰ ਮੇਨ ਪਰਨਾਲਾ, ਉਹ ਸੈਟਿੰਗਾਂ ਕਰਦੇ ਹੀ ਇੱਥੋਂ ਤਾਈਂ ਆ ਗਏ। ਹੁਣ ਤੁਹਾਨੂੰ ਦਿਖਾਉਣਾ ਉਹਦੀ ਪਰਫਾਰਮੈਂਸ। ਟਰੈਕਟਰ ਟਾਪ ਲੋ ਦੇ ਵਿੱਚ ਆਉਂਦਾ, ਚੌਦਾਂ ਦੇ ਟਾਇਰਾਂ ਵਾਲਾ ਟਰੈਕਟਰ ਆ ਇਹ, ਤੇ ਪਾਏ ਇਹਦੇ ਸੋਲਾਂ ਦੇ ਟਾਇਰ ਆ, ਉਹ ਵੀ ਮੰਨ ਲਓ ਰੇਡੀਅਲ ਕਿੱਡੇ ਉੱਚੇ ਆ, ਸਤਾਰਾਂ ਨੰਬਰ ਆ ਮੇਰਾ ਖਿਆਲ, ਸੋਲਾਂ ਨੌ ਅਠਾਈ ਨਹੀਂ, ਤੇ ਤਾਂ ਕਰਕੇ ਹੁੰਦਾ ਪਤਾ ਹੀ ਨਹੀਂ ਲੱਗਦਾ ਹਲੇ ਨੂੰ। ਇੱਕ ਮੱਕੀ ਥੋੜ੍ਹੀ ਨਰਮੀ ਕਹਿ ਸਕਦੇ ਆਪਾਂ, ਇੱਧਰੋਂ ਤਾਂ ਪੂਰੀ ਚੰਗੀ ਜਿੱਥੋਂ ਹੁਣ ਦੇਖ ਰਹੇ ਆ। ਇਹਦੇ 'ਚ ਇੱਥੇ ਆਲੂ ਸੀ, ਆਲੂ ਤਾਂ ਸੌਰੀ ਸਾਰੀ 'ਚ ਹੀ ਸੀਗੇ, ਦੂਜਾ ਸੀਗਾ ਇਹਨੂੰ ਕੀ ਕਹਿੰਦੇ ਹੁੰਦੇ ਆ, ਰੇਹ ਪਾਈ ਸੀ ਰੂੜੀ ਦੀ। ਇਹ ਐਂ ਜਾਲੀ ਦੀ ਜੜ ਕੱਢ ਦਿੰਦੀ ਐ, ਬਾਹਲੇ ਪ੍ਰੈਸ਼ਰ ਨਾਲ ਅੱਗੇ ਵੱਜਦੇ ਆ, ਚਾਰ ਟਰਾਲੀ ਨਹੀਂ ਧੋਤੀ ਜਾਂਦੀ। ਮੈਂ ਲੱਗਿਆ ਨੇੜੇ ਕੋਈ ਸਵਾਦ ਵਾਲੀ ਗੱਲ ਨਹੀਂ ਯਾਰ ਕਲਾਸ ਦੀ, ਤੇ ਪਰਨਾਲਾ ਕਲਾਸ ਨੂੰ ਵੱਡਾ ਦੇਣਾ ਚਾਹੀਦਾ। ਇਹਦਾ ਅੱਠ ਫੁੱਟ ਟਰਾਲਾ ਚਾਹੀਦਾ ਇਹਦੇ ਹਿਸਾਬ ਤੇ, ਜਾਂ ਤਾਂ ਉਰਲੀ ਬਾਡੀ ਨਾਲ ਵੱਜੀ ਜਾਂਦੀ ਟਰਾਲੀ ਦੇ ਜਾਂ ਅਗਲੇ ਪਾਸੇ। ਜੇ ਇਹਨੂੰ ਥੱਲੇ ਨੂੰ ਨਾਪਦੇ ਆ ਫਿਰ ਟਰੈਕਟਰ ਦੇ ਟਾਇਰਾਂ ਨਾਲ ਲੱਗਦੀ ਆ। ਆ ਜਿਹੜੇ ਬਾਈ ਦਾ ਯਾਰ ਟਰਾਲਾ ਧੋਤਾ ਧਤਾਇਆ, ਤੇਲ ਤੂਲ ਵੱਜਿਆ ਅੰਦਰ ਖੜਾ ਸੀ, ਇਹਦਾ ਵੀ ਦਿਲ ਪਟਾਕ ਦੇ ਨੇ ਦੇਦਾ ਜਿਹੜੇ ਨੇ। ਹੁਣ ਉਵੇਂ ਧਵਾ ਧੂ ਕੇ ਛੱਡ ਕੇ ਆਵਾਂਗੇ। ਇਹ ਚੌਦਾਂ ਫੁੱਟ ਲਿਆਂਦਾ ਸੀ ਵੀ ਗੇੜੇ ਲਾਵਾਂਗੇ, ਪਰ ਇਹਦੀ ਲੋੜ ਹੀ ਨਹੀਂ ਪਈ ਮੈਨੂੰ ਲੱਗਦਾ।
ਹਜ਼ਾਰ ਚੱਕਰ ਕਰ ਲਈ ਮੇਰੇ ਸਾਲੇ ਨੇ।
ਉਹਨੇ ਵਗ ਪੈਣਾ ਓਨਾ ਹੀ ਆਉਂਦਾ ਬਈ। ਇਹ ਕੱਟਦੀ ਨਹੀਂ ਉਹ ਸ਼ਕਤੀਮਾਨ ਦੀ ਮੰਨੇਗਾ, ਤੇਜ਼ ਵੀ ਕੱਟੀ ਆਉਂਦੀ ਹੈ। ਇਹਦਾ ਤੇਜ਼ ਤਾਂ ਮੈਨੂੰ ਲੱਗਦਾ ਉਨੀ ਕਟਾਈ ਨਹੀਂ ਆਉਂਦੀ ਕਲਾਸ ਦੀ।
ਆਉਂਦੀ ਆ
ਹੈਂ ਆਉਂਦੀ ਆ। ਪਹਿਲੇ ਹਾਈ ਦੇ ਵਿੱਚ ਆਲੂਆਂ ਵਾਲੀ ਮੱਕੀ ਆ ਬਾਬੇ ਵਾਲਾ। ਹੁਣ ਹੁਣ ਪਰਨਾਲਾ ਸਹੀ ਆਉਂਦਾ।
ਲੈ ਤੂੰ ਥੱਲੇ ਘੁਮਾਉਂਦਾ ਫਿਰ ਤੇਰਾ ਕੋਹ ਹੈ ਉਹ ਵੀ ਲੱਗੀ ਜਾਣਾ।
ਉਹ ਘਰੀ ਚੱਲ। ਲੈ ਵੀ ਮਿੱਤਰੋ, ਹੁਣ ਫੇਰ ਪ੍ਰਗਟ ਸਿੰਘ ਕਹਿੰਦਾ ਚੱਲ ਹੋਰ ਟਰਾਲਾ ਭਰ ਦਿੰਨੇ ਆ ਇੱਕ। ਇਹ ਕਹਿੰਦਾ ਆਪਣਾ ਚੈੱਕ ਕਰਨਾ ਟਰੈਕਟਰ, ਨਹੀਂ ਤਾਂ ਚੱਲ ਚਾਰਾਂ ਵਾਲੀ ਨਹੀਂ ਵੱਢੀ ਜਾਂਦੇ, ਤੇ ਤਾਂ ਕਰਕੇ ਹੁਣ ਆਹ ਕੀ ਕਰੀ ਜਾਂਦੇ ਆ। ਤੀਜਾ ਰੱਖ ਤੀਜਾ, ਦੋ ਤਾਂ ਅਸੀਂ ਐਂ ਲਾ ਦੇਣੇ ਆ, ਬਹੱਤਰ ਕਿੱਲੇ ਚਾਰ ਹੁੰਦਾ। ਵੀ ਬਦਲਦਾ ਵਾ ਯਾਰ ਟਰੈਕਟਰ ਦਾ, ਨਵਾਂ ਹੀ ਸੋਟਾ ਤੁਰਿਆ ਫਿਰਦਾ। ਉਹ ਜਾ ਪਰੇ ਓਏ, ਹੱਥ ਪਾ ਓਏ, ਓਏ ਹੱਥ ਪਾ ਓਏ ਇਧਰ ਓ ਨਹੀਂ। ਜੇ ਠੰਡਾ ਪੀਏ ਪਹਿਲਾਂ ਤਾਂ ਜਾ ਕੇ, ਇਹਨੂੰ ਤਾਂ ਫੇਰ ਕੱਢਦੇ ਆ। ਇਹ ਤਾਂ ਵੀਡੀਓ ਮੈਂ ਚੱਲ ਰੀਲ ਬਣਾਈ ਜਾਂਦੇ ਸੀਗੇ, ਮੈਂ ਚੱਲ ਤੁਰਿਆ ਜਾਣ ਦੇ, ਬੰਦ ਹੋ ਗਿਆ ਸਲੋ ਰੇਸ ਤੇ। ਇਹ ਚ ਤਾਂ ਪਿਆ ਹੋਊਗਾ ਸੱਠ ਪੈਂਹਠ ਕੁਆਂਟਲ ਨਾ। ਇੱਥੇ ਤੇ ਆ ਟਰਾਲੀ ਦੀ ਟੀਸੀ ਤਾਂ ਇਹੀ ਕੱਢਦੀ ਆ ਮਿੱਤਰੋ, ਨਿਆਰਾ ਲਿਆ ਆਂਦੀ ਆ। ਟਰਾਲੀ ਦਾ ਹੀ ਪਤਾ ਲੱਗਦਾ ਇਹ ਤਾਂ ਪਾਈ ਆ ਚੱਲ ਮਗਰ।
ਆ ਇੰਨੀ ਜਗ੍ਹਾ 'ਚ ਰੋਜ਼ਾਂ ਦਾ ਭੰਨਿਆ ਸੀ ਤੇ ਪਰ ਦਾਣਿਆਂ ਦੀ ਕੁਆਲਿਟੀ ਦੇਖੋ ਤੁਸੀਂ, ਖਟੇ ਖਟੇ ਦੀਂਦੇ ਵਿੱਚ ਦਾਣੇ ਆ, ਤਾਂ ਕਰਕੇ ਥੋੜਾ ਜਿਹਾ ਮੋਟਾ ਜ਼ਰੂਰ ਆਇਆ ਦਾਣਾ, ਆਪਾਂ ਕਹੀਏ ਆਹ ਡੱਕੇ ਡੋਲੇ ਜੇ ਖਾਲੀ ਹੋਈ ਜ਼ਮੀਨ। ਵੇਖੋ ਤੁਸੀਂ। ਲੈ ਬਾਬੇ ਹੁਣ ਦਰਸ਼ਨ ਕਰਿਆ ਕੱਦੂ ਕਰਨ ਦੇ। ਕੋਈ ਰਾਹ 'ਚ ਸਲਾਗੋਂ ਹੀ ਛੱਡੀ ਬੈਠੇ ਬਿਨਾਂ ਪੁੱਛੇ ਹੀ। ਐਡਾ ਮੰਦਾ ਦੁਨੀਆ ਦਾ ਹਾਲ ਆ ਯਾਰ। ਆਪ ਇੱਥੇ ਕੋਈ ਪਨੀਰੀ ਨਹੀਂ ਲਵਾ ਕੇ ਰਾਜੀ ਸਾਨੂੰ, ਮਗਰ ਫੱਟੀ ਕੋਈ ਬਿਨਾਂ ਪੁੱਛੇ ਕੱਢੀ ਬੈਠਾ। ਲੈ ਇੱਕ ਕਿਆਰਾ ਲੱਗਿਆ ਹਜੇ, ਲੈ ਦੱਸ ਭੈਣ ਚੋਦ, ਇੱਕ ਕਿਆਰਾ ਲੱਗਿਆ ਤੜਕੇ ਦਾ ਬਾਰਾਂ ਵਜੇ ਦਾ, ਪਹਿਲਾਂ ਵਾਲਿਆਂ ਨੇ ਘੰਟਾ ਕਹਿਦਾ। ਆਹ ਵੇ ਖਾਲ ਸੁੱਕਿਆ ਪਿਆ ਲੈ ਭੈਣ ਚੋਦ ਯਾਰ, ਦੁਨੀਆ ਦੀ ਸ਼ਰਮ ਲਾਈ ਯਾਰ ਬੰਦਿਆਂ ਦੀ ਯਾਰ ਦੱਸ। ਆਹ ਲੈ ਇਹਦੇ ਸਾਡਾ ਬੰਦਾ ਸੀ, ਮੇਰੇ ਬਿਨਾਂ ਉੱਥੇ ਹੀ ਕੰਮ ਖੜ ਜਾਂਦੇ ਆ ਯਾਰ। ਲੈ ਵੇਖ ਲਓ, ਇੰਨਾ ਇੰਨਾ ਸੋਹਣਾ ਕੰਮ ਹੋਇਆ ਸੀ ਨਾ, ਤੁਸੀਂ ਮੰਨੋ ਵੀ ਘਰੇ ਬੈਠਿਆਂ ਨੂੰ ਪੈਸੇ ਮਿਲਦੇ ਸੀ। ਬਸ ਜਿਹੜਾ ਦਿਮਾਗ ਤੇ ਠੀਕਰਾ ਵੱਜਣਾ ਹੋਵੇ ਮੋਢਾ, ਉਹ ਵੱਜ ਗਿਆ। ਆ ਭਕਾਈ ਕਰਕੇ ਵੀ ਓਨੇ ਪੈਸੇ ਨਹੀਂ ਮਿਲਣੇ ਜਿੰਨੇ ਦਾ ਪੈਸੇ ਬੰਦੇ ਲਾ ਗਏ ਮੱਕੀ ਵਾਲੇ। ਐਡੀ ਸਿਰਦਰਦੀ ਬਣੀ ਨਾ। ਲਤੜ ਲਤੜ ਭਰਿਆ ਮਹਾਂ ਲੈਂਦਾ, ਚਾਰਾਂ ਔਰਿਆਂ ਵਾਲੀ ਦਾ ਬਾਹਲਾ ਲਤੜਾ ਵੱਜਦਾ। ਬੈਕ ਕਰੀ ਬੈਕ। ਉਹ ਬਾਈ ਹੋਰੀ ਆਪ ਲਿਆਉਂਦੇ ਆ ਇੰਨੀ ਵਾਟੋਂ, ਰਾਈ ਰੂਈ ਵਾਲਿਆਂ ਪਤਾ ਨੀ ਕਿੱਥੋਂ ਕਿੱਥੋਂ ਲਈ ਜਾਂਦੇ, ਦੋ ਦੋ ਜੋੜ ਕੇ ਲਿਆਉਂਦੇ ਆ, ਇੱਕ ਵਾਰੀ ਆਉਂਦਾ ਦਿਨ ਚ ਟਰੈਕਟਰ ਦਾ। ਚੱਲ ਬਾਹਲਾ ਲ ਉਹ ਭਰਿਆ ਵੀ ਬਹੁਤ ਲਤੜ ਲਤੜਾ ਨਾ। ਇੰਨੇ ਪਾਸੇ ਨਾ ਇੰਨੇ ਪਾਸੇ ਸੋਚਿਆ ਨਹੀਂ ਜਾਂਦਾ, ਪਤਾ ਨੀ ਕੀ ਸਿਸਟਮ ਹੈ। ਦਿਨੇ ਚਾਰ ਚੌਲ ਜਿਹੜੇ ਕੱਦੂ ਕਰਨ ਵਾਲੀ ਘੜਕੇਲੀ ਆ, ਉਹ ਕਿਸੇ ਦੇ ਘਰੇ ਪਈ ਆ। ਹੁਣ ਅੱਧੀ ਰਾਤ ਨੂੰ ਉਹਨਾਂ ਦਾ ਕੀ ਗੇਟ ਖਲਾਵਾਂਗੇ, ਹੁਣ ਫਿਰ ਸੁਹਾਗੇ ਨਾ ਕਰਾਂਗੇ।
ਮਸਾ ਕੰਡਾ ਖਲਾ ਕੇ ਰੱਖਿਆ ਹੈਰੀ ਨੇ, ਗੱਲਾਂ ਗੁੱਲਾਂ ਮਾਰ ਕੇ ਹੈਰੀ ਨੇ ਕੰਡਾ ਖਲਾਈ ਰੱਖਿਆ। ਵਜਨ ਹੀ ਬਹੁਤ ਆ ਯਾਰ ਟਰਾਲੇ ਦਾ ਇਸ ਹਿਸਾਬ ਨਾਲ। ਆਪਣੇ ਟਰਾਲੇ ਦਾ ਤਾਂ ਪੈਂਤੀ ਬਿਆਸੀ ਹੁੰਦਾ ਹੁੰਦਾ ਹਨਾ, ਇਕਵੰਜਾ ਤੀਹ ਹੋਇਆ। ਚੱਲ ਯਾਰ ਇਹਦੀ ਵਧੀਆ। ਲੈ ਲਓ, ਕਿੱਥੋਂ ਤਾਈਂ ਕੰਮ ਵੱਧ ਜਾਂਦੇ ਆ। ਅੱਧੀ ਰਾਤ ਨੂੰ ਬਾਹਰ ਖਲਾਉਣਾ ਪਿਆ। ਬੋਲਣ ਦੀ ਕਪੈਸਿਟੀ ਨਹੀਂ ਰਹੀ ਬਾਬੇ, ਅੰਬੇ ਪਏ ਆ ਜਾਂ ਤੀਜੀ ਰਾਤ ਲੰਘ ਗਈ। ਤਿੰਨਾਂ ਤਿੰਨਾਂ ਕਿੱਲਿਆਂ ਦੇ ਕਹਿ ਰਹੇ ਆ। ਹੈ ਵੀ ਉਹ ਵੀ ਚਰਖੜੇ ਜੇ ਸ਼ੇਰੇ, ਉਹ ਸਾਂਝੀ ਆ ਮੰਨ ਲਓ ਚਾਚੇ ਹੋਰਾਂ ਦੀ ਬਈ ਹੋਰਾਂ ਦੀ ਤੇ, ਪਰ ਆਪਾਂ ਸੁਹਾਗੇ ਦੇ ਫੈਨ ਆ। ਸੁਹਾਗੇ ਦਾ ਕੱਜਲ ਵੀ ਮੈਨੂੰ ਬੜਾ ਵਧੀਆ ਲੱਗਦਾ। ਉਹ ਚਰਖੜੀ ਚ ਐਂ ਦਾਬ ਜਿਹੀ ਨਹੀਂ ਆਉਂਦੀ ਜਿਵੇਂ ਆਹ ਰੋੜਿਆਂ ਨੂੰ ਇਹ ਦਬਦਾ ਆਉਂਦਾ ਰੋੜਾ ਮੰਨ ਲਓ। ਬਈ ਮਿੱਟੀ ਦਾ ਇਹੋ ਜਿਹਾ ਫਰਕ ਆ, ਰਾਤ ਦਾ ਪਾਣੀ ਲੱਗੀ ਜਾਂਦਾ ਨਾ, ਤਿੰਨ ਵਜੇ ਦਾ ਬੰਦ ਹੋਇਆ ਪਾਣੀ, ਉਹ ਕਿਆਰੇ 'ਚ ਕੱਲ੍ਹ ਦਾ ਲੱਗਿਆ ਤੇ ਉੱਥੇ ਵੀ ਰੋੜੇ ਹਜੇ ਨਹੀਂ ਫਿੱਸੇ। ਵੇਖ ਲਓ ਤੁਸੀਂ, ਰੋੜੇ ਉਵੇਂ ਥੱਲੇ ਦੀ ਲੰਘ ਜਾਂਦੇ ਆ, ਐ ਮੋਕ ਜਿਹੀ ਨਹੀਂ ਬਣੀ। ਵੇਖ ਲਾ ਵੀ ਇਹੋ ਜਿਹੀ ਮਿੱਟੀ ਆ ਸਾਡੀ ਆ। ਕਈ ਵਾਰੀ ਨਾ ਬਾਹਲਾ ਪੂਰਾ ਪੂਰਾ ਹਲਾ ਵੜਿਆ ਜਾਂਦਾ। ਹੁਣ ਆਏ ਆ ਵੀ ਦੋਵੇਂ ਪਾਸੇ ਰਹਿ ਨਾ ਜਾਵੇ, ਮਗਰ ਤਾਂ ਵੇਂਹਦੇ ਨਹੀਂ।